ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਆਪਾਂ ਅੱਜ ਫੇਰ ਇੱਕ ਵਾਰੀ ਬਾਦਸ਼ਾਹਪੁਰ ਘੱਗਰ ਦਰਿਆ ਦੇ ਉੱਤੇ ਆਏ ਹਾਂ ਜੀ ਤੇ ਆ ਬੰਨ੍ਹ ਹੈ ਜੀ ਬਾਦਸ਼ਾਹਪੁਰ ਦਾ, ਜਿੱਥੇ ਆ ਮਿੱਟੀ ਲਾਈ ਮਜ਼ਬੂਤੀ ਕੀਤੀ ਹੋਈ। ਇੱਕ ਵਾਰੀ ਆਪਾਂ ਪਹਿਲਾਂ ਵੀ ਆਏ ਸੀ 8-10 ਦਿਨ ਪਹਿਲਾਂ, ਜਦੋਂ ਪਾਣੀ ਚੜ੍ਹਿਆ ਸੀਗਾ ਪਹਿਲਾਂ। ਤੇ ਆਪਾਂ ਪਹੁੰਚ ਗਏ ਹਾਂ ਜੀ ਘੱਗਰ ਦਰਿਆ ਪਿੰਡ ਬਾਦਸ਼ਾਹਪੁਰ ਤੇ ਵੇਖਦੇ ਹਾਂ ਜੀ ਮੌਕੇ ਦਾ ਹਾਲ, ਕੀ ਸਥਿਤੀ ਹੈ ਜੀ ਪਾਣੀ ਦੀ। ਤੇ ਆਜੋ ਤੁਹਾਨੂੰ ਵਿਖਾਈਏ ਜੀ। ਆ ਗਿਆ ਜੀ ਬਾਦਸ਼ਾਹਪੁਰ ਪੁਲ ਘੱਗਰ ਦਰਿਆ। ਮੋਟਰਾਂ ਚੱਲਦੀਆਂ ਪਈਆਂ ਜ਼ਿਮੀਂਦਾਰਾਂ ਦੀਆਂ, ਝੋਨੇ ਨੂੰ ਪਾਣੀ ਦੀ ਲੋੜ ਸੀ, ਸਪਰੇਆਂ ਸ਼ੁਰੂ ਕਰਤੀਆਂ ਜੀ ਜ਼ਿਮੀਂਦਾਰਾਂ ਨੇ। ਆਹ ਵੇਖੋ ਜੀ, ਆਹ ਪੁਲੀਆਂ ਪਾਣੀ ਦੇ ਵਿੱਚ ਅੱਧੀਆਂ ਡੁੱਬੀਆਂ ਹੋਈਆਂ ਨੇ। ਤੇ ਆਜੋ ਫਿਰ ਵਿਖਾਉਂਦੇ ਹਾਂ ਤੁਹਾਨੂੰ ਪਾਣੀ। ਆਹ ਵੇਖੋ ਜੀ, ਇੱਧਰੋਂ ਪਾਣੀ ਆਉਂਦਾ ਪਿਆ ਜੀ ਇਸ ਟਾਈਮ ਹਰਚੰਦਪੁਰਾ ਸਾਈਡ ਤੋਂ, ਬਾਦਸ਼ਾਹਪੁਰ ਬੀੜ ਹਰਚੰਦਪੁਰਾ ਤੋਂ ਪਾਣੀ ਉਸ ਸਾਈਡ ਤੋਂ ਆਉਂਦਾ ਪਿਆ ਜਿੱਥੇ ਆਪਾਂ ਖੜ੍ਹੇ ਹਾਂ ਜੀ। ਮੌਜੂਦਾ ਹਾਲਾਤ ਤੁਸੀਂ ਵੇਖ ਲਓ। ਉਹ ਸਾਹਮਣੇ ਝੋਨਾ ਆਪਾਂ ਪਿਛਲੀ ਵੀਡੀਓ 'ਚ ਵੀ ਵਿਖਾਇਆ ਸੀ ਹਫ਼ਤਾ ਪਹਿਲਾਂ, 10 ਦਿਨ, ਤੇ ਉਹ ਤੋਂ ਇਹਦੇ 'ਚ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ ਸੀ। ਹੁਣ ਪਾਣੀ ਥੋੜ੍ਹਾ ਜਿਹਾ ਲੱਥਿਆ ਜੀ, 2-3 ਇੰਚ ਮੋੜਾ ਪਿਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਖਤਰਾ ਟਲ ਗਿਆ। ਖਤਰਾ ਨਹੀਂ ਅਜੇ ਟਲਿਆ, ਖਤਰਾ ਅਜੇ ਟਲ ਜਾਏਗਾ, ਪਰਮਾਤਮਾ ਸੁੱਖ ਰੱਖੇ, ਥੋੜ੍ਹਾ ਟਾਈਮ ਲੱਗੇਗਾ, ਕਿਉਂਕਿ ਜਿੰਨਾ ਚਿਰ 5-6 ਫੁੱਟ ਪਾਣੀ ਨੀਵਾਂ ਨਹੀਂ ਹੁੰਦਾ ਉਨਾ ਚਿਰ ਆਪਾਂ ਕਹਿ ਨਹੀਂ ਸਕਦੇ ਵੀ ਖਤਰਾ ਟਲ ਗਿਆ, ਕਿਉਂਕਿ ਪਿੱਛੇ ਜੇ ਬਾਰਿਸ਼ ਹੋ ਜਾਵੇ ਫਿਰ ਵੀ ਖਤਰਾ ਅੱਗੇ ਬਣ ਸਕਦਾ। ਪਰ ਬਾਰਿਸ਼, ਮੌਸਮ ਸਾਫ਼ ਹੈ ਪਿੱਛੇ, ਰੱਬ ਕਰੇ ਬਾਰਿਸ਼ ਨਾ ਹੀ ਹੋਵੇ ਤਾਂ ਚੰਗੀ ਗੱਲ ਹੈ। ਇੱਧਰ ਨੂੰ ਪਾਣੀ ਜਾਂਦਾ ਪਿਆ ਜੀ, ਇਹ ਪਾਣੀ ਜਾਂਦਾ ਪਿਆ ਹੁਣ ਖਨੌਰੀ ਮੰਡੀ ਵਾਲੀ ਸਾਈਡ। ਅਤੇ ਵੇਖੋ ਜੀ ਤੁਸੀਂ, ਪਾਣੀ ਫੁੱਲ ਭਰ ਕੇ ਚੱਲਦਾ ਪਿਆ। ਪਾਣੀ ਕਿੰਨਾ ਉਤਰਿਆ, 2-3 ਇੰਚ ਲਗਭਗ ਉਤਰਿਆ ਜੀ। ਅਤੇ ਬਾਕੀ ਤੁਹਾਨੂੰ ਦੱਸਦੇ ਹਾਂ ਵੀ ਕਿੱਥੋਂ ਪਤਾ ਲੱਗਣਾ ਆਪਾਂ ਨੂੰ 2-3 ਇੰਚ ਪਾਣੀ ਉਤਰਿਆ। ਉਹ ਸਾਹਮਣੇ ਬਾਦਸ਼ਾਹਪੁਰ ਪਿੰਡ ਜੇ ਜਿਹੜਾ ਦਿਸਦਾ ਪਿਆ ਜੀ ਸਾਈਡ 'ਤੇ। ਪਾਣੀ ਥੋੜ੍ਹਾ ਉਤਰਿਆ ਪਹਿਲਾਂ ਨਾਲੋਂ। ਸਾਰੇ ਕਿਤੇ ਨਾ ਸਥਿਤੀ ਸੇਮ ਹੀ ਹੈ, ਉਨਾ ਕੀ ਪਾਣੀ ਖਨੌਰੀ ਉਤਰਿਆ, ਉਨਾ ਕੁ ਇੱਥੇ, ਉਨਾ ਕੁ ਹਰਚੰਦਪੁਰਾ ਪਾਣੀ ਉਤਰਿਆ, ਸੇਮ ਹੀ ਹੈ ਜੀ ਪਾਣੀ। ਅਤੇ ਕਿਸੇ ਵੀਰ ਦਾ ਫੋਨ ਆਇਆ ਸੀ ਇੱਧਰ ਸਰਸਾ ਸਾਈਡ, ਕਹਿੰਦਾ 2 ਫੁੱਟ ਉੱਤਰ ਗਿਆ, ਅਤੇ ਇੱਧਰ ਮਗਰ ਚੰਡੀਗੜ੍ਹ ਸਾਈਡ ਵੀ ਘੱਗਰ ਦਰਿਆ ਖਾਲੀ ਪਿਆ, ਇੱਥੇ ਪਾਣੀ ਕਿਉਂ ਜ਼ਿਆਦਾ ਵੀ ਪਤਾ ਨਹੀਂ। ਹੁਣ ਵੀ ਉਹੀ ਚੱਕਰ ਹੈ ਵੀ ਸਾਈਡਾਂ ਤੋਂ ਡਰੇਨਾਂ ਨਾਲੇ ਪੈਂਦੇ ਨੇ ਚੋਏ ਵਗੈਰਾ, ਅਤੇ ਹੁਣ ਪਾਣੀ ਹੌਲੀ ਹੌਲੀ ਨਿਕਲਣਾ। ਅਤੇ ਆਹ ਵੇਖੋ ਜੀ, ਆਜੋ ਤੁਹਾਨੂੰ ਵਿਖਾਉਂਦੇ ਹਾਂ ਵੀ ਪਾਣੀ ਕਿੱਥੋਂ ਪਤਾ ਲੱਗਣਾ ਆਪਾਂ ਨੂੰ ਕਿੰਨਾ ਉਤਰਿਆ। ਕੋਲ ਚੱਲ ਕੇ ਵਿਖਾਉਂਦੇ ਥੋੜ੍ਹਾ ਨੇੜੇ। ਇੱਥੇ ਕੋਈ ਨਾਪ ਵਾਲੀ ਨਿਸ਼ਾਨੀ ਤਾਂ ਲੱਗੀ ਨਹੀਂ ਹੋਈ ਵੀ ਜਿੱਥੋਂ ਪਾਣੀ ਦਾ ਪੱਧਰ ਪਤਾ ਚੱਲ ਜੇ। ਇੱਥੋਂ ਅੰਦਾਜ਼ਾ ਲੱਗਦਾ, ਅੰਦਾਜ਼ਾ ਵੀ ਕਲੀਅਰ ਪਤਾ ਲੱਗਦਾ। ਤੁਸੀਂ ਆਹ ਪੈਪ ਵੇਖਿਓ ਹੁਣ ਨੀਲਾ, ਇਹਦੀ ਜੜ੍ਹ 'ਚ ਵੇਖਿਓ ਤੁਸੀਂ, ਜ਼ੂਮ ਕਰਦੇ ਹਾਂ ਆਪਾਂ ਇਹਨੂੰ, ਉਹ ਵੇਖੋ ਉਹ ਨਿਸ਼ਾਨੀ, ਇੰਨਾ ਪਾਣੀ ਉਤਰਿਆ ਜੀ ਕੱਲ੍ਹ ਦਾ। ਜਿਹੜੀ ਉਹ ਕਾਲੀ ਜਿਹੀ ਨਿਸ਼ਾਨੀ ਵੇਖੋ, 2 ਇੰਚ ਲਗਭਗ ਹੋਣੀ ਮੇਰੇ ਹਿਸਾਬ ਨਾਲ, ਇੰਨਾ ਪਾਣੀ ਉਤਰ ਚੁੱਕਿਆ। ਉਹ ਪਹਿਲਾਂ ਪਾਣੀ ਉੱਤੇ ਸੀ ਉਹਨਾਂ ਕੁ 2 ਇੰਚ, ਅਤੇ ਪਾਣੀ ਚਲੋ ਉਤਰਿਆ 2 ਇੰਚ, ਚੰਗੀ ਗੱਲ ਹੈ। ਅਤੇ ਅੱਗੇ ਹੋਰ ਵੀ ਉਤਰੇ, ਘੱਗਰ ਛੇਤੀ ਤੋਂ ਛੇਤੀ ਖਾਲੀ ਹੋਵੇ ਤਾਂ ਜੋ ਸਾਰਿਆਂ ਦੀ ਫਿਕਰ ਮੁੱਕੇ।
ਹਾਂਜੀ, ਉਹ ਨਿਸ਼ਾਨੀ ਲੱਗੀ 2 ਇੰਚ ਉਤਰਿਆ ਹੋਇਆ ਕੱਲ ਦਾ।
ਘੱਗਰ ਦੇ ਵਸਦੇ ਕੰਢਿਆਂ ਤੇ ਪਿੰਡ ਜਿਹੜੇ ਨੇ, ਬਹੁਤ ਫਿਕਰ ਜੀ, ਦਿਨ ਰਾਤ ਪਾਣੀ ਦਾ ਸਤਾਉਂਦਾ ਹੈ। ਵਾਹਿਗੁਰੂ ਸੁੱਖ ਰੱਖੇ ਜੀ। ਆਹ ਇੱਟਾਂ ਨਾਲ ਪਹਿਲਾਂ ਪਾਣੀ ਲੱਗਿਆ ਸੀ, ਉਹ 2-3 ਇੰਚ ਪਾਣੀ ਘਟ ਗਿਆ ਜੀ ਲਗਭਗ। ਹੌਲੀ ਹੌਲੀ ਹੁਣ ਅੱਜ ਰਾਤ ਹੋਰ ਜ਼ਿਆਦਾ ਘਟ ਸਕਦਾ, ਕੱਲ੍ਹ ਨੂੰ ਹੋਰ ਵੱਧ ਘਟ ਸਕਦਾ ਜੀ, ਫਿਰ ਫੁੱਟਾਂ 'ਚ ਆ ਜਾਏਗਾ, ਇੰਚਾਂ ਤੋਂ ਫੁੱਟਾਂ ਦੇ ਹਿਸਾਬ ਨਾਲ ਫਿਰ ਹੌਲੀ ਹੌਲੀ ਘਟੇਗਾ। ਅਤੇ ਛੇਤੀ ਛੇਤੀ ਫਿਰ ਪਾਣੀ ਘਟੇ ਅਤੇ ਫਿਕਰ ਮੁੱਕੇ ਜੀ। ਅਤੇ ਆਹ ਸੜਕ ਉੱਧਰ ਨੂੰ ਜਾਂਦੀ ਹੈ ਜੀ ਆਪਣਾ, ਉਹ ਸਾਹਮਣੇ ਵਾਲਾ ਪਿੰਡ 'ਤੇ ਹੈਗਾ, ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ, ਰਾਮਪੁਰ ਪੜਤਾ। ਇਹ ਪੰਜਾਬ ਦਾ ਪਿੰਡ ਜੀ, ਇਹ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਜੀ। ਇਹ ਲਗਭਗ ਹੱਦ ਜੀ 'ਤੇ ਨੇ ਇੱਕ ਦੋ ਪਿੰਡ ਨੇ ਜਿਹੜੇ ਇੱਥੇ। ਰਾਮਪੁਰ ਪੜਤਾ ਪਿੰਡ ਜੀ ਜਿਹੜਾ ਸਾਹਮਣੇ ਦਿਸਦਾ ਪਿਆ। ਹੌਦੀ ਵੇਖੋ ਜੀ ਤੁਸੀਂ, ਪਾਈਪਲਾਈਨ ਦਾ ਕਿੰਨਾ ਤਕੜਾ ਸਿਸਟਮ ਹੈ।
ਜਵਾਕ ਚੰਡੀਗੜ੍ਹੋਂ ਫਿਕਰ ਕਰੀ ਜਾਂਦੇ, ਉਹ ਵੀਡੀਓ ਪਾਈ ਜਾਂਦੇ ਨਾ ਚੰਦਪੁਰੇ ਬੰਨ।
ਘੱਗਰ ਦਾ ਸੁੱਖ ਵੀ ਬੜਾ ਹੈ ਅਤੇ ਦੁੱਖ ਵੀ ਬੜਾ ਹੈ, ਫਾਇਦਾ ਵੀ ਹੈ, ਨੁਕਸਾਨ ਵੀ ਹੈ। ਇਹ ਸੀ ਅੱਜ ਦੀ ਵੀਡੀਓ ਬਾਦਸ਼ਾਹਪੁਰ ਤੋਂ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।